ਸਤਿ ਸ੍ਰੀ ਅਕਾਲ ਜੀ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਨਿਊਜ਼ੀਲੈਂਡ ਤੋਂ ਪੀਆਰ ਮੁੰਡੇ ਦਾ ਰਿਸ਼ਤਾ ਹੈ। ਰਿਸ਼ਤੇ ਦੀ ਜਾਣਕਾਰੀ ਕਰੋ ਨੋਟ। ਏਰੀਆ ਨਾਭਾ ਪਟਿਆਲਾ, ਗੋਤ ਚੀਮਾ। ਮੁੰਡੇ ਦੀ ਪੜ੍ਹਾਈ ਗ੍ਰੈਜੂਏਸ਼ਨ ਕੀਤੀ ਹੋਈ ਆ। ਡੇਟ ਆਫ ਬਰਥ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਗਿਆਰਾਂ ਇੰਚ। ਮੁੰਡੇ ਕੋਲੇ ਜ਼ਮੀਨ ਦੇ ਬਾਰਾਂ ਕਿੱਲੇ, ਪਿਤਾ ਖੇਤੀਬਾੜੀ ਦਾ ਕੰਮ ਕਰਦੇ, ਭੈਣ ਇੱਕ ਮੈਰਿਡ ਸਰਕਾਰੀ ਟੀਚਰ। ਮੁੰਡਾ ਨਿਊਜ਼ੀਲੈਂਡ ਵਿੱਚ ਪੀਆਰ ਹੈ, ਟਰੱਕਿੰਗ ਦਾ ਕੰਮ ਕਰਦਾ, ਕਟਿੰਗ ਵਾਲਾ ਨਸ਼ਾ ਰਹਿਤ ਮੁੰਡਾ, ਵਧੀਆ ਵੈਲ ਸੈਟਲਡ ਤੇ ਐਜੂਕੇਟਡ ਫੈਮਿਲੀ ਤੋਂ ਬਿਲੋਂਗ ਕਰਦਾ ਹੈ। ਪਿੰਡ ਦੇ ਵਿੱਚ ਪਰਿਵਾਰ ਦੀ ਵਧੀਆ ਕੋਠੀ ਤੇ ਅਨਮੈਰਿਡ ਮੁੰਡਾ ਹੈ। ਪਰਿਵਾਰ ਨੂੰ ਕੁੜੀ ਦੀ ਲੋੜ। ਕੁੜੀ ਜੱਟ ਸਿੱਖ ਪਰਿਵਾਰ ਵਿੱਚੋਂ ਵਧੀਆ ਪੜ੍ਹੀ ਲਿਖੀ ਸੋਹਣੀ ਤੇ ਸਮਝਦਾਰ ਕੁੜੀ ਹੋਵੇ। ਕੁੜੀ ਦਾ ਕੱਦ ਪੰਜ ਫੁੱਟ ਚਾਰ ਇੰਚ ਤੋਂ ਘੱਟ ਨਾ ਹੋਵੇ। ਕੁੜੀ ਨਿਊਜ਼ੀਲੈਂਡ, ਆਸਟ੍ਰੇਲੀਆ ਜਾਂ ਪੰਜਾਬ ਤੋਂ ਪਰਿਵਾਰ ਸੰਪਰਕ ਕਰ ਸਕਦੇ ਨੇ। ਪਰਿਵਾਰ ਦੀ ਮੰਗ ਕੋਈ ਨਹੀਂ। ਨੰਬਰ ਅਸੀਂ ਪਰਿਵਾਰ ਦਾ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।